ਵਾਹਿਗੁਰੂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਪੂਰਬਲੇ ਕਰਮ ਕਹਿੰਦੇ ਕਿਹਨੂੰ ਨੇ, ਪੂਰਬਲੇ ਕਰਮ ਹੁੰਦੇ ਕੀ ਨੇ ਔਰ ਕਿਵੇਂ ਪੂਰਬਲੇ ਕਰਮਾਂ ਨੂੰ ਗੁਰਬਾਣੀ ਨੇ ਬਿਆਨ ਕੀਤਾ ਹੈ। ਗੁਰਬਾਣੀ ਨੇ ਡਿਫਾਈਨ ਕੀਤਾ ਹੈ, ਪਰ ਕਿਵੇਂ ਕੀਤਾ ਹੈ, ਗੁਰਬਾਣੀ ਦੀ ਨਜ਼ਰ ਚੋਂ ਵੇਖਾਂਗੇ। ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਇੱਕ ਬਚਨ ਮੈਂ ਤੁਹਾਡੇ ਸਾਹਮਣੇ ਰੱਖ ਦਿਆਂ। ਉਹਦੇ 'ਚ ਲਿਖਿਆ ਹੈ ਵੀ ਸੰਪੈ ਕਉ ਈਸਰ ਧਿਆਈਐ, ਸੰਪੈ ਪੂਰਬ ਲਿਖੇ ਕੀ ਪਾਈਐ। ਵੀ ਪੂਰਬਲੇ ਕਰਮਾਂ ਵਿੱਚ ਲਿਖੀ ਹੋਵੇ, ਸੰਪੈ ਮਾਇਨੇ ਧਨ, ਦੌਲਤ, ਤਾਂ ਸੰਪੈ ਮਿਲਦੀ ਏ, ਦੌਲਤ ਮਿਲਦੀ ਏ, ਵਰਨਾ ਨਹੀਂ ਮਿਲਦੀ। ਹੁਣ ਆਪਾਂ ਆਪਣੇ ਵਿਚਾਰ ਆਰੰਭ ਕਰਦੇ ਹਾਂ। ਪੂਰਬਲੇ ਕਰਮ ਮਤਲਬ ਹੁਣ ਤੋਂ ਪਹਿਲਾਂ, ਐਸ ਪਲ, ਐਸ ਮਿੰਟ, ਐਸ ਸਕਿੰਟ ਤੋਂ ਪਹਿਲਾਂ ਜਿਹੜੇ ਕਰਮ ਮੈਂ ਕਰ ਚੁੱਕਾ, ਉਹ ਸਾਰੇ ਕਰਮ ਪੂਰਬਲੇ ਕਰਮਾਂ ਦੇ ਘੇਰੇ ਵਿੱਚ ਆ ਜਾਂਦੇ ਨੇ। ਧਿਆਨ ਨਾਲ ਸਮਝ ਲਿਓ। ਹੁਣ ਮੈਂ ਬੋਲ ਰਿਹਾ, ਜਿਹੜਾ ਬੋਲ ਜ਼ੁਬਾਨੋਂ ਨਿਕਲਿਆ, ਇਹ ਤੋਂ ਪਹਿਲਾਂ ਜਿਹੜਾ ਬੋਲ ਬੋਲਿਆ ਗਿਆ, ਉਹ ਪੂਰਬਲਾ ਬੋਲ ਸੀ। ਅੱਜ ਇਸ ਵਕਤ ਮੇਰੇ ਕੋਲ 9 ਵਜੇ ਦਾ ਸਮਾਂ ਹੈ। ਜਿਹੜਾ ਮੈਂ 9 ਤੋਂ ਪਿੱਛੇ ਪਿੱਛੇ ਉੱਠਣ ਤੋਂ ਬਾਅਦ ਕਰਮ ਕੀਤੇ, ਉਹ ਸਾਰੇ ਦੇ ਸਾਰੇ ਪੂਰਬਲੇ ਕਰਮ ਨੇ। ਜਿਹੜੇ ਕੱਲ੍ਹ ਕੀਤੇ, ਬੀਤੇ ਪਰਸੋਂ ਕੀਤੇ, ਬੀਤੇ ਮਹੀਨੇ ਕੀਤੇ, ਬੀਤੇ ਸਾਲ ਕੀਤੇ, ਇਸ ਜਨਮ ਦੇ ਅੰਦਰ ਜਦੋਂ ਤੋਂ ਮੇਰਾ ਜਨਮ ਹੋਇਆ, ਜਿੰਨੇ ਕਰਮ ਅੱਜ ਦੇ ਪਲ ਤੱਕ ਮੈਂ ਕਰ ਚੁੱਕਾ, ਇਸ ਪਲ ਤੱਕ, ਉਹ ਸਾਰੇ ਪੂਰਬਲੇ ਕਰਮ ਨੇ। ਉਹ ਸਾਰੇ ਦੇ ਸਾਰੇ ਕਰਮ ਪੂਰਬਲੇ ਕਰਮ ਅਖਵਾਉਂਦੇ ਨੇ, ਪੂਰਬਲੇ ਕਰਮਾਂ ਦੇ ਘੇਰੇ ਵਿੱਚ ਆ ਜਾਂਦੇ ਨੇ। ਮੈਂ ਦੋ ਚਾਰ ਨੁਕਤੇ ਬਿਆਨ ਕਰਾਂਗਾ, ਧਿਆਨ ਦੇ ਕੇ ਸਮਝਣ ਦੀ ਕੋਸ਼ਿਸ਼ ਕਰ ਰਹੇ ਹੋ। ਹਰ ਫੀਲਡ, ਇੱਕ ਫੀਲਡ ਨਹੀਂ, ਹਰ ਫੀਲਡ, ਭਾਵੇਂ ਤੁਸੀਂ ਬਿਜ਼ਨਸ ਕਰੋ, ਦੁਕਾਨਦਾਰੀ ਕਰੋ, ਨੌਕਰੀ ਪੇਸ਼ਾ ਕਰਦੇ ਹੋ, ਜ਼ਿਮੀਂਦਾਰਾ ਕਰਦੇ ਹੋ, ਕੁਝ ਵੀ ਕਰਦੇ ਹੋ, ਹਰ ਫੀਲਡ ਦੀ ਤਰੱਕੀ ਪੂਰਬਲੇ ਕਰਮਾਂ ਦੇ ਬੇਸ ਦੇ ਉੱਤੇ ਖਲੋਤੀ ਹੁੰਦੀ ਹੈ। ਦੁਬਾਰਾ ਗੱਲ ਕਹਿ ਰਿਹਾ, ਫੀਲਡ ਕੋਈ ਵੀ ਹੋਵੇ, ਤੁਸੀਂ ਕਿਸੇ ਵੀ ਫੀਲਡ ਵਿੱਚ ਕਿਸੇ ਉੱਚੇ ਮਰਾਤਬੇ ਤੇ, ਅਹੁਦੇ ਤੇ ਪਹੁੰਚੇ ਹੋ, ਤਰੱਕੀ ਕਰ ਲਈ, ਕਾਮਯਾਬੀ ਪਾ ਲਈ, ਪਰ ਇਹ ਵੇਖੋ ਵੀ ਉਸ ਕਾਮਯਾਬੀ ਦੇ ਪਿੱਛੇ ਤੁਹਾਡੇ ਕਰਮ ਕਿੰਨੇ ਲੱਗੇ ਨੇ। ਐਸਾ ਨਹੀਂ ਹੁੰਦਾ ਕਿ ਬੰਦਾ ਅੱਜ ਹੀ ਉੱਠਿਆ ਤੇ ਜੱਜ ਦੀ ਸੀਟ ਦੇ ਉੱਤੇ, ਕੁਰਸੀ ਦੇ ਉੱਤੇ ਬਹਿ ਗਿਆ। ਪਤਾ ਨਹੀਂ ਕਿੰਨੀਆਂ ਰਾਤਾਂ ਦਿਨ ਦੇ ਬਰਾਬਰ ਉਹਨੇ ਜਾਣ ਕੇ ਤਾਲੀਮ ਹਾਸਲ ਕੀਤੀ ਹੈ, ਕਿੰਨੀਆਂ ਰਾਤਾਂ ਕਾਲੀਆਂ ਸੀ ਜਿਨ੍ਹਾਂ ਨੂੰ ਚਿੱਟੀਆਂ ਕਰਕੇ ਉਹਨੇ ਪੜ੍ਹਾਈ ਕੀਤੀ ਹੈ, ਕਿੰਨੀ ਮਿਹਨਤ ਮੁਸ਼ੱਕਤ ਦੇ ਦੌਰ ਵਿੱਚੋਂ ਗੁਜ਼ਰਿਆ ਹੈ। ਰੋਟੀ, ਚਾਹ, ਵੇਲਾ ਕੁਵੇਲਾ ਹੋ ਜਾਂਦਾ ਸੀ ਖਾਣ ਪੀਣ ਲਈ। ਮਾਂ ਪਿਓ ਕਹਿੰਦੇ ਸੀ, "ਬੇਟਾ, ਹੁਣ ਸੌਂ ਜਾ, ਸਮਾਂ ਬੜਾ ਹੋ ਗਿਆ।" ਪਰ ਜਨੂੰਨ ਸੀ ਮੈਂ ਕੁਝ ਬਣਨਾ ਹੈ, ਤੇ ਉਹ ਬਣ ਗਿਆ। ਪਰ ਤੁਹਾਨੂੰ ਦਿਸਦਾ ਹੈ ਉਹ ਜੋ ਬਣਿਆ ਹੈ, ਜਿਹੜੀ ਉਹਦੀ ਮਿਹਨਤ ਹੈ ਨਾ, ਉਹ ਪਰਦੇ ਵਿੱਚ ਹੈ। ਮਿਹਨਤ ਹਮੇਸ਼ਾ ਪਰਦੇ ਵਿੱਚ ਹੀ ਹੁੰਦੀ ਹੈ। ਮਿਹਨਤ ਪਰਦੇ ਵਿੱਚ ਹੈ, ਉਹ ਜਿਹੜੀ ਮਿਹਨਤ ਉਹ ਦਿਸਦੀ ਨਹੀਂ, ਜਿਹੜੀ ਉਹਦੀ ਪ੍ਰਾਪਤੀ ਉਹ ਦਿਸਦੀ ਹੈ। ਸਾਡਾ ਧਿਆਨ ਪ੍ਰਾਪਤੀ ਤੇ ਹੁੰਦਾ ਹੈ ਤੇ ਅਸੀਂ ਫਿਰ ਆਪ ਕੁਝ ਕਰਨ ਜੋਗੇ ਨਹੀਂ ਹੁੰਦੇ, ਕਹਿ ਦਿੰਦੇ ਵੇਖੋ ਜੀ ਇਹਦੇ ਪੂਰਬਲੇ ਕਰਮ ਚੰਗੇ ਹੋਣਗੇ, ਮਤਲਬ ਪਿਛਲਿਆਂ ਜਨਮਾਂ ਦੇ ਕਰਮ ਚੰਗੇ ਹੋਣਗੇ। ਮੈਂ ਕਹਿੰਦਾ ਪੂਰਬਲੇ ਕਰਮ ਐਸੇ ਜਨਮ ਦੇ ਅੰਦਰ ਪਹਿਲਾਂ ਕੀਤੇ ਕਰਮ ਨੇ, ਉਹਨੂੰ ਇਹ ਵੇਖੋ ਵੀ ਉਹਦੀ ਮਿਹਨਤ ਕਿੰਨੀ ਹੈ, ਪੜ੍ਹਾਈ ਕਿੰਨੀ ਹੈ, ਤਾਲੀਮ ਕਿੰਨੀ ਹੈ, ਕਿੰਨੀ ਗਰੀਬੀ ਦੇ ਦੌਰ ਵਿੱਚੋਂ ਨਿਕਲਿਆ ਹੈ। ਤੋ ਖੈਰ, ਹਰ ਫੀਲਡ ਦੀ ਸਫਲਤਾ ਪੂਰਬਲੇ ਕਰਮਾਂ ਦੇ ਆਧਾਰ ਦੇ ਉੱਤੇ ਚਿਣੀ ਜਾਂਦੀ ਹੈ, ਹੁੰਦੀ ਹੈ, ਉਹਦੇ ਸਾਹਮਣੇ ਆਉਂਦੀ ਹੈ। ਇਸ ਤੋਂ ਅੱਗੇ ਚੱਲਦੇ ਹਾਂ। ਤੁਸੀਂ ਕੋਈ ਵੀ ਫੀਲਡ ਲੈ ਲਓ, ਮਿਹਨਤ ਨਾ ਕਰੋ, ਮੰਨ ਲਓ ਇੱਕ ਬੱਚਾ ਪੜ੍ਹਦਾ ਨਹੀਂ ਤੇ ਡੰਗਰ ਚਾਰਨ ਜੋਗਾ ਹੀ ਰਹਿ ਜਾਏਗਾ, ਕੀ ਕਰੇਗਾ? ਜੇ ਪੜ੍ਹਾਈ ਕੀਤੀ, ਉਸਤਾਦਾਂ ਦੀ ਮਾਰ ਖਾਧੀ, ਟਿਊਸ਼ਨਾਂ ਲਈਆਂ, ਮਾਂ-ਬਾਪ ਦਾ ਪੈਸਾ ਖਰਚ ਹੋਇਆ, ਉਹ ਜੱਜ ਬਣਿਆ, ਵਕੀਲ ਬਣਿਆ, ਡਾਕਟਰ ਬਣਿਆ, ਸਾਇੰਟਿਸਟ ਬਣਿਆ, ਕੁਝ ਕੁਝ ਹੋਰ ਬਣਿਆ, ਚੰਗਾ ਬਿਜ਼ਨਸਮੈਨ ਬਣਿਆ। ਤੇ ਜਿਹੜਾ ਪਹਿਲੇ ਦਿਨ ਹੀ ਸਕੂਲ ਦੇ ਨਾਲ 3-5 ਕਰਕੇ ਘਰ ਆਇਆ, ਸਕੂਲ ਦੇ ਨਾਲ 36 ਦਾ ਅੰਕੜਾ ਜਿਹਦਾ ਪਹਿਲੇ ਦਿਨ ਹੀ ਬਣ ਗਿਆ, ਸਕੂਲ ਦੀ ਗਲੀ ਵਿੱਚੋਂ ਜਿਹਨੇ ਲੰਘਣਾ ਵੀ ਦਰੁਸਤ ਨਾ ਜਾਣਿਆ, ਉਹ ਬਣੇਗਾ ਕੀ? ਤੁਸੀਂ ਉਹਨੂੰ ਜੱਜ ਬਣਾ ਦੋਗੇ ਜਾਂ ਚਾਹੋਗੇ ਵੀ ਇਹੋ ਜਿਹਾ ਜੱਜ ਜਿਹਦੇ ਕੋਲ ਬਿਲਕੁਲ ਧੇਲਾ ਅਕਲ ਨਾ ਹੋਵੇ ਤੇ ਜੱਜ ਬਣਾ ਦਈਏ, ਤੁਹਾਡੇ ਫੈਸਲੇ ਕੀ ਕਰੇਗਾ? ਉਹ ਵਕੀਲ ਤੁਹਾਡਾ ਕੇਸ ਲੜ ਪਾਏਗਾ? ਅਨਪੜ੍ਹ ਤੋਂ ਅਨਪੜ੍ਹ ਬੰਦਾ, ਉਹ ਡਾਕਟਰ ਤੁਹਾਡੇ ਸਰੀਰ ਦਾ ਰੋਗ ਪਛਾਣ ਪਾਏਗਾ? ਕੋਈ ਦਵਾਈ ਦਾਰੂ ਕਰ ਪਾਏਗਾ ਜਿਹਨੇ ਕੋਈ ਸਿੱਖਿਆ ਹੀ ਨਹੀਂ? ਤੋ ਖੈਰ, ਚਲੋ ਮੈਂ ਇੱਕ ਜ਼ਿਮੀਂਦਾਰ ਦੀ ਐਗਜ਼ਾਮਪਲ ਲੈ ਲੈਣਾ। ਜ਼ਿਮੀਂਦਾਰ ਨੂੰ ਵੇਖੋ, ਬੀਜ ਲਿਆਉਂਦਾ ਹੈ, ਪਛਾਣ ਕੇ ਲਿਆਉਂਦਾ ਹੈ, ਮਹਿੰਗੀ ਕੁਆਲਿਟੀ ਦਾ ਲਿਆਉਂਦਾ ਹੈ, ਫਿਰ ਉਹ ਜ਼ਮੀਨ ਨੂੰ ਵੱਤਰੀ ਕਰਦਾ ਹੈ, ਮਤਲਬ ਕਿਸ ਮੌਸਮ ਦੇ ਅੰਦਰ ਕਿਹੜਾ ਬੀਜ ਬੀਜਿਆ ਜਾਣਾ ਹੈ, ਜ਼ਮੀਨ ਦੇ ਅੰਦਰ ਕਿੰਨੀ ਨਮੀ ਹੋਵੇ, ਕਿੰਨਾ ਖੁਸ਼ਕਪਨ ਹੋਵੇ, ਉਹਨੂੰ ਕਹਿੰਦੇ ਨੇ ਵੱਤਰ। ਵੱਤਰ ਕਿਹੜੇ ਦੇ ਅੰਦਰ ਉਹ ਬੀਜ ਬੀਜਿਆ ਜਾਣਾ ਹੈ ਤਾਂ ਉੱਗੇਗਾ। ਫਿਰ ਬੀਜ ਉੱਗਦਾ ਹੈ, ਫਿਰ ਦਵਾਈ ਦਿੰਦਾ ਹੈ, ਫਿਰ ਖਾਦ ਦਿੰਦਾ ਹੈ, ਸਮੇਂ-ਸਮੇਂ ਦੇ ਉੱਤੇ ਕਦੋਂ ਉਹਨੂੰ ਪਾਣੀ ਚਾਹੀਦਾ ਪਾਣੀ ਦਿੰਦਾ ਹੈ, ਬਰਸਾਤ ਵੱਧ ਆ ਜਾਏ ਪਾਣੀ ਨੂੰ ਬਾਹਰ ਕੱਢਦਾ ਹੈ, ਕਿੰਨੀ ਸੰਭਾਲ ਕਰਦਾ ਹੈ। ਛਮਾਹੀ ਬਾਅਦ 2, 4, 5, 6 ਮਹੀਨਿਆਂ ਬਾਅਦ ਜਾ ਕੇ ਉਹਨੂੰ ਫਸਲ ਮਿਲਦੀ ਹੈ। ਪਰ ਜੇ ਉਹਦੀ ਹੋਈ ਫਸਲ ਚੰਗੀ ਤੇ ਗਵਾਂਢੀ ਦੀ ਹੋਈ ਫਸਲ ਮਾੜੀ, ਜਿਹਨੇ ਨਾ ਸਮੇਂ ਸਿਰ ਬੀਜ ਪਾਇਆ, ਨਾ ਸਮੇਂ ਸਿਰ ਦਵਾਈ ਦਿੱਤੀ, ਨਾ ਖਾਦ ਦਿੱਤੀ, ਨਾ ਸੰਭਾਲ ਕੀਤੀ, ਉਹ ਬਹਿ ਕੇ ਅੱਖਾਂ 'ਚ ਘਸੁੰਨ ਦੇ ਕੇ ਰੋਵੇ ਵੀ ਮੇਰੀ ਫਸਲ ਚੰਗੀ ਕਿਉਂ ਨਹੀਂ ਹੋਈ, ਇਹਦੀ ਚੰਗੀ ਹੋ ਗਈ, ਇਹਦੇ ਕਰਮ ਚੰਗੇ ਸਨ। ਕਰਮ ਭਾਈ ਉਹਨੇ ਚੰਗੇ ਆਪਣੇ ਬਣਾਏ ਨੇ, ਉਹਦੇ ਪੂਰਬਲੇ ਕਰਮ ਚੰਗੇ ਨੇ। ਬੀਜ ਬੀਜਣ ਤੋਂ ਲੈ ਕੇ ਹੁਣ ਤੱਕ ਦੇ ਕਰਮ ਉਹਦੇ ਚੰਗੇ ਨੇ ਜਿਹੜੇ ਪੂਰਬਲੇ ਨੇ। ਫਸਲ ਮਿਲੀ ਹੈ, ਇਹ ਅੱਜ ਪ੍ਰਾਪਤੀ ਹੈ, ਪਰ ਫਸਲ ਮਿਲਣ ਤੋਂ ਪਿੱਛੇ ਜਿਹੜੇ ਉਹਨੇ ਕਰਮ ਫਸਲ ਦੇ ਸੰਬੰਧਿਤ ਕੀਤੇ ਉਹ ਸਾਰੇ ਦੇ ਸਾਰੇ ਪੂਰਬਲੇ ਨੇ।
ਬੜੇ ਬੜੇ ਉੱਤਮ ਮਹਾਨ ਰਾਗੀ ਸਾਹਿਬਾਨ ਨੇ, ਜਿਨ੍ਹਾਂ ਕੋਲ ਸੁਰ ਬੜੀ, ਗਿਆਨ ਬੜਾ, ਤਾਲ ਬੜਾ, ਰਾਗ ਦੀ ਸਮਝ ਬੜੀ। ਬਹੁਤਿਆਂ ਕੋਲ ਤੇ ਅੱਜ ਕੱਲ੍ਹ ਰਾਗ ਦੀ ਸਮਝ ਨਹੀਂ ਹੈ, ਪਰ ਬੜੇ ਬੜੇ ਨੇ, ਫਿਰ ਵੀ ਉਹਨਾਂ ਨੂੰ ਨਮਸਕਾਰ ਹੈ। ਸਿੰਗਰ ਨੇ, ਗਵੱਈਏ ਨੇ, ਕਵਾਲ ਨੇ, ਬੜੇ ਬੜੇ ਨੇ। ਪਰ ਕੀ ਅੱਜ ਹੀ ਉੱਠਿਆ ਤੇ ਸਟੇਜ ਤੇ ਆ ਗਿਆ, ਕੀਰਤਨ ਕਰਨਾ ਜਾਂ ਗਾਉਣਾ ਵਜਾਉਣਾ ਉਹਨੇ ਸ਼ੁਰੂ ਕਰ ਦਿੱਤਾ? ਪਤਾ ਨਹੀਂ ਕਿੰਨਾ ਸਮਾਂ ਲੱਗਾ ਏ ਉਹਨੂੰ ਗਾਉਣ ਲੱਗਿਆਂ, ਗਲੇ ਨੂੰ ਸੁਰ ਵਿੱਚ ਲਿਆਉਣ ਲੱਗਿਆਂ, ਤਾਲ ਵਿੱਚ ਲਿਆਉਣ ਲੱਗਿਆਂ, ਆਪਣੇ ਅੰਦਰ ਸੁਰ ਤਾਲ ਨੂੰ ਵਸਾਉਣ ਲੱਗਿਆਂ ਕਿੰਨਾ ਸਮਾਂ ਲੱਗ ਗਿਆ। ਐਵੇਂ ਨਹੀਂ, ਗਲੇ ਦੇ ਅੰਦਰ ਆਵਾਜ਼ ਤੇ ਹੁੰਦੀ ਹੈ, ਪਰ ਆਵਾਜ਼ ਨੂੰ ਤਰਾਸ਼ਣਾ ਪੈਂਦਾ ਹੈ, ਆਵਾਜ਼ ਨੂੰ ਦਰੁਸਤ ਕਰਨਾ ਪੈਂਦਾ ਹੈ। ਕਿੰਨਾ ਸਮਾਂ ਲੱਗ ਜਾਂਦਾ ਹੈ। ਆਪ ਕਹੋਗੇ ਆਵਾਜ਼ ਨੂੰ ਦਰੁਸਤ ਕਿਵੇਂ ਕਰਨਾ ਹੈ, ਪਰ ਸਿੰਗਰਾਂ ਨੇ ਕੀਤੀ ਹੁੰਦੀ ਹੈ। ਵੇਖੋ, ਇੱਕ ਤੋਂ ਇੱਕ ਮਹਾਨ ਸਿੰਗਰ ਨੇ, ਰਾਗੀ ਸਿੰਘ ਨੇ, ਕਵਾਲ ਨੇ, ਕਿੰਨਾ ਸਮਾਂ ਲੱਗਾ ਹੈ। ਉਹ ਜਿਹੜਾ ਅੱਜ ਸਟੇਜ ਤੇ ਖਲੋਤਾ ਹੈ, ਉਹਦੀ ਪ੍ਰਾਪਤੀ ਹੈ, ਪਰ ਇਸ ਪ੍ਰਾਪਤੀ ਦੇ ਪਿੱਛੇ ਜਿਹੜੇ ਉਹਨੇ ਕਰਮ ਕੀਤੇ ਨੇ, ਪ੍ਰਾਪਤੀ ਲੈਣ ਵਾਸਤੇ ਜਿਹੜੇ ਕਰਮ ਕੀਤੇ ਨੇ, ਕਿੰਨਿਆਂ ਦੀ ਮਾਰ ਖਾਧੀ, ਝਿੜਕਾਂ ਖਾਧੀਆਂ, ਕਿੰਨਾ ਸਮਾਂ ਖਰਚ ਕੀਤਾ, ਇਹ ਸਾਰੇ ਉਹਦੇ ਪੂਰਬਲੇ ਕਰਮ ਨੇ। ਪੂਰਬਲੇ ਕਰਮ ਉਹਨੇ ਚੰਗੇ ਕੀਤੇ ਨੇ ਤਾਂ ਪ੍ਰਾਪਤੀ ਚੰਗੀ ਹੋਈ ਹੈ। ਬੈਠਿਆਂ ਬੈਠਿਆਂ ਨਹੀਂ, ਐਵੇਂ ਰੱਬ ਨਿਰਵੈਰ ਹੈ, ਕਿਸੇ ਨਾਲ ਧੱਕਾ ਨਹੀਂ ਕਰਦਾ ਵੀ ਇੱਕ ਨੂੰ ਚੱਕ ਕੇ ਕਲਾ ਦੇ ਦਿੱਤੀ, ਇੱਕ ਨੂੰ ਦਿੱਤੀ ਨਾ, ਇੱਕ ਨੂੰ ਸੁਰ ਦੇ ਦਿੱਤੀ, ਦੂਜੇ ਨੂੰ ਦਿੱਤੀ ਨਾ। ਖੈਰ, ਕੁਛ ਵੀ ਲਿਖਣਾ ਹੈ, ਕੁਛ ਵੀ ਬੋਲਣਾ ਹੈ, ਕੋਈ ਨਾਵਲਿਸਟ ਹੋਵੇ, ਕੋਈ ਕਹਾਣੀਕਾਰ ਹੋਵੇ, ਕੋਈ ਹੋਰ ਅਫਸਾਨਾ ਨਵੀਸ ਹੋਵੇ, ਉਹ ਬੰਦੇ ਦੀ ਪਤਾ ਨਹੀਂ ਕਿੰਨੀ ਕੁ ਮਿਹਨਤ ਹੈ। ਲਫ਼ਜ਼ਾਂ ਨੂੰ ਤਰਤੀਬ ਦੇਣ ਲੱਗਿਆਂ ਕਿੰਨਾ ਸਮਾਂ ਲੱਗਦਾ ਹੈ। ਬੋਲਣਾ, ਮੈਂ ਵੀ ਬੋਲ ਰਿਹਾ, ਆਪ ਜੀ ਵੀ ਬੋਲਦੇ ਹੋ, ਬੜੇ ਬੜੇ ਸਿਆਣੇ ਬੁਲਾਰੇ ਨੇ। ਹੁਣ ਹਰ ਇੱਕ ਦੇ ਕੋਲ ਬੋਲ ਹੁੰਦਾ ਹੈ, ਗਲੇ ਦੀ ਆਵਾਜ਼ ਹੁੰਦੀ, ਪਰ ਆਵਾਜ਼ ਨੂੰ ਤਰਤੀਬ ਦੇਣੀ, ਬੋਲਾਂ ਨੂੰ ਤਰਤੀਬ ਦੇਣੀ, ਕੁਛ ਬੋਲਣਾ ਹੈ ਤੇ ਲਫ਼ਜ਼ਾਂ ਨੂੰ ਤਰਤੀਬ ਦੇਣੀ, ਇਹ ਤੇ ਸਮਾਂ ਪਾ ਕੇ ਗੱਲ ਸਮਝ ਵਿੱਚ ਆਉਂਦੀ ਹੈ ਨਾ। ਬੜੇ ਬੜੇ ਚੰਗੇ ਬੁਲਾਰੇ ਮੈਂ ਵੇਖੇ ਨੇ, ਦੋ ਚਾਰ ਰਿਸ਼ਤੇਦਾਰਾਂ ਦੇ ਅੰਦਰ ਬਹਿ ਕੇ ਚੰਗਾ ਬੋਲਣਗੇ, ਸਟੇਜ ਦੇ ਉੱਤੇ ਜਾ ਕੇ ਲੱਤਾਂ ਕੰਬਦੀਆਂ ਨੇ, ਬੋਲ ਨਹੀਂ ਸਕਦੇ। ਕਿਉਂ? ਕਿਉਂਕਿ ਤਰਤੀਬ ਨਹੀਂ ਹੈ। ਪੂਰਬਲਾ ਕਰਮ ਇਸ ਸੰਬੰਧ ਵਿੱਚ ਉਹਨੇ ਖਰਚ ਨਹੀਂ ਕੀਤਾ। ਤੋ ਖੈਰ, ਪਹਿਲਾਂ ਕਰਮ ਕਰਨਾ ਪੈਂਦਾ ਹੈ, ਬੀ ਬੀਜਣਾ ਪੈਂਦਾ ਹੈ, ਫਲ ਬਾਅਦ ਵਿੱਚ ਮਿਲਦਾ ਹੈ। ਫਲ ਚੰਗਾ ਮਿਲੇ, ਕਰਮ ਚੰਗਾ ਕਰੋ, ਬੀਜ ਚੰਗਾ ਬੀਜੋ ਤਾਂ ਕਿ ਤੁਹਾਡੇ ਪੂਰਬਲੇ ਕਰਮ ਚੰਗੇ ਬਣਨ, ਤੁਹਾਡੀ ਪ੍ਰਾਲਬਧ, ਤੁਹਾਡਾ ਭਾਗ, ਤੁਹਾਡੀ ਕਿਸਮਤ, ਤੁਹਾਡਾ ਫਲ, ਤੁਹਾਡੀ ਪ੍ਰਾਪਤੀ, ਉਹ ਵੀ ਚੰਗੀ ਤੁਹਾਨੂੰ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।